ਭਾਈ ਬੀਨੂ ਢਿੱਲੋਂ ਜਿੰਦਾਬਾਦ, ਭਾਈ ਬੀਨੂ ਢਿੱਲੋਂ ਜਿੰਦਾਬਾਦ। ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਬੀਨੂ ਢਿੱਲੋਂ ਜਿੰਦਾਬਾਦ। ਫਰੀਦਕੋਟ ਵਾਲਿਓ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਦਾ ਪਿਆਰ ਮੁਹੱਬਤ ਤੁਸੀਂ ਆਪਣੇ ਮਹਿਬੂਬ ਕਲਾਕਾਰ ਬੀਨੂ ਢਿੱਲੋਂ ਜੀ ਨੂੰ, ਕਰਮਜੀਤ ਅਨਮੋਲ ਜੀ ਨੂੰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਭਾਈ ਬੀਨੂ ਢਿੱਲੋਂ ਜਿੰਦਾਬਾਦ, ਭਾਈ ਬੀਨੂ ਢਿੱਲੋਂ ਜਿੰਦਾਬਾਦ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ ਕਰਮਜੀਤ ਅਨਮੋਲ। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਸੌ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ ਕਰਮਜੀਤ ਅਨਮੋਲ ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ ਫਰੀਦਕੋਟ ਡਿਸਟ੍ਰਿਕਟ ਦੀ, ਫਰੀਦਕੋਟ ਦੀ ਜਿਹੜੀ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ ਫਰੀਦਕੋਟ ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਦੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ।
ਭਾਈ ਬੀਨੂ ਢਿੱਲੋਂ ਜਿੰਦਾਬਾਦ, ਭਾਈ ਬੀਨੂ ਢਿੱਲੋਂ ਜਿੰਦਾਬਾਦ।
ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅ, ਬਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ ਬਿੰਨੂ ਢਿੱਲੋਂ ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਦੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣੀਆਂ।
ਭਾਈ ਬੀਨੂ ਢਿੱਲੋਂ ਜਿੰਦਾਬਾਦ, ਭਾਈ ਬੀਨੂ ਢਿੱਲੋਂ ਜਿੰਦਾਬਾਦ।
ਦੇਖੋ ਜੀ, ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਐਸੀ ਸਰਕਾਰ ਆਈ ਹੈ ਜਿਹੜੇ ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਨਹੀਂ ਤਾਂ ਪਹਿਲੀਆਂ ਸਰਕਾਰਾਂ ਮੰਤਰੀਆਂ, ਐਮਐਲਏਆਂ, ਮੁੱਖ ਮੰਤਰੀਆਂ ਬਾਰੇ ਸੋਚਦੀਆਂ ਸੀ, ਜਿਹੜੇ ਮੁਫਤ ਦੇ ਸਹੂਲਤਾਂ ਸੀ ਸਾਰੀਆਂ ਉਹਨਾਂ ਨੂੰ ਸੀ। ਪਹਿਲੀ ਵਾਰੀ ਦੇਖੋ ਵੀ ਸਾਰੇ ਲੋਕਾਂ ਦਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮੁਫਤ ਆਇਆ। ਵੋਟਾਂ ਪਾਉਣਗੇ ਉਹ? ਅਗਲੇ ਪਾਉਣਗੇ ਜੀ। ਸਾਡੇ ਫਰੀਦਕੋਟ ਦੇ ਵਿੱਚ ਪਾਣੀ ਮਤਲਬ ਇਹ ਪੂਰਾ ਜਾਂਦਾ ਖੇਤਾਂ 'ਚ, ਪਾਈਪਾਂ ਪੈ ਗਈਆਂ ਖੇਤਾਂ ਨੂੰ ਵਧੀਆ, ਕਿਸੇ ਦੀ ਰਿਸ਼ਵਤ ਨਹੀਂ ਲਈ ਕਿਸੇ ਨੇ। ਨਵੀਂ ਨਹਿਰ ਬਣ ਰਹੀ ਆ ਹੁਣ ਹੋਰ ਇੱਕ। ਮਤਲਬ ਤੁਸੀਂ ਦੇਖੋ ਮੈਡੀਕਲ ਕਾਲਜ ਦੇ ਵਿੱਚ ਸਹੂਲਤਾਂ ਠੀਕ ਕਰਤੀਆਂ ਅੱਗੇ ਨਾਲੋਂ ਬਹੁਤ ਅੱਗੇ ਕਰ ਵੀ ਰਹੇ ਆ, ਲੱਗੇ ਹੋਏ ਆ ਕਰਨ। ਦਵਾਈਆਂ ਸਿਵਲ ਹਸਪਤਾਲਾਂ ਦੇ ਵਿੱਚ ਸਾਰੀਆਂ ਫ੍ਰੀ ਆ। ਇਹ ਕਦੇ ਹੋਇਆ ਸੀਗਾ ਜੀ? ਸੋ ਇਹ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ। ਬਾਕੀ ਤੁਸੀਂ ਦੇਖੋ ਐਗਰੀਕਲ ਬੀਐਸਸੀ ਐਗਰੀਕਲਚਰ ਬੰਦ ਕਰਾਤੀ ਸੀ ਪਿਛਲੀ ਸਰਕਾਰ ਨੇ, ਬੀਐਸਸੀ ਐਗਰੀਕਲਚਰ ਇੱਥੇ ਚਾਲੂ ਹੋ ਗਈ। ਆ ਸਾਡਾ ਜਿਹੜਾ ਸੀਡ ਫਾਰਮ ਸੀ, ਸੀਡ ਫਾਰਮ ਪਹਿਲਾਂ ਬੰਦ ਕਰਾਤਾ ਸੀ ਇਹਨਾਂ ਨੇ, ਉਹ ਚਾਲੂ ਹੋ ਗਿਆ। ਸੋ ਉੱਥੇ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਆ ਜਿਹੜੇ ਬਾਕੀ ਸਾਰੇ ਸਾਰੀਆਂ ਗੱਲਾਂ ਨਾਲੋਂ ਜਿਹੜੀ ਨੌਕਰੀ ਮਿਲਣੀ ਔਰ ਬਿਨਾਂ ਸਿਫਾਰਿਸ਼ ਤੋਂ ਮਿਲਣੀ, ਬਿਨਾਂ ਪੈਸੇ ਤੋਂ ਮਿਲਣੀ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਫਰੀਦਕੋਟ ਦੇ ਲੋਕ ਤਾਂ ਰਾਜਨੀਤਿਕ ਲੋਕ ਹੈ, ਜੰਮਦੇ ਰਾਜਨੀਤਿਕ ਹੈ, ਇਹਨਾਂ ਨੂੰ ਪਤਾ ਵੀ ਸਹੀ ਕੀ ਹੈ, ਗਲਤ ਕੀ ਹੈ। ਆਹ ਜਿਹੜੇ ਕੰਮ ਹੋਏ ਆ ਬਿਲਕੁਲ ਇਹਨਾਂ ਤੇ ਆਪਦਾ ਉਹ ਮੋਹਰ ਲਾਉਣਗੇ ਇਹਨਾਂ ਕੰਮਾਂ ਤੇ, ਪੰਜਾਬ ਸਰਕਾਰ ਦੇ ਕੰਮ ਨੇ, ਇਹਨਾਂ ਦੇ ਮੋਹਰ ਲਾਉਣਗੇ। ਔਰ ਸਾਡਾ ਜਿਹੜਾ ਕਰਮਜੀਤ ਅਨਮੋਲ ਹੈ ਉਹਨੂੰ ਐਮਪੀ ਇੱਥੋਂ ਬਣਾਉਣਗੇ। ਸੋ ਅੱਜ ਉਹਦੇ ਸੰਬੰਧ ਦੇ ਵਿੱਚ ਇੱਥੇ ਇੱਕ ਮੋਟਰਸਾਈਕਲ ਰੈਲੀ ਵੀ ਕੱਢੀ ਜਾ ਰਹੀ ਹੈ, ਉਹਦੇ ਵਿੱਚ ਵੀ ਸਾਡੇ ਸਾਰੇ ਹਲਕੇ ਦੇ ਲੋਕ ਐ ਪੂਰੇ ਪੂਰੇ ਦਮਖਮ ਦੇ ਨਾਲ ਆਏ ਆ ਸਾਰੇ ਜੀ।